ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਲੈਂਡਮਾਰਕ ਇਮੀਗ੍ਰੇਸ਼ਨ ਲਿਮਟਿਡ ਦੇ ਚੇਅਰਮੈਨ ਜਸਮੀਤ ਭਾਟੀਆ ਜੀ ਸਾਡੇ ਨਾਲ ਨੇ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ ਔਰ ਲੈਂਡਮਾਰਕ ਇਮੀਗ੍ਰੇਸ਼ਨ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ Colleges ਨੇ, Universities ਨੇ Canada ਦੇ, ਉਹਨਾਂ ਦੇ ਨਾਲ ਡਾਇਰੈਕਟਲੀ ਐਸੋਸੀਏਟ ਨੇ। ਹੁਣ ਸਵਾਲ ਇਹ ਹੈ ਕਿ ਜਸਮੀਤ ਜੀ ਕੋਲ ਬਹੁਤ ਵੱਡਾ ਤਜਰਬਾ ਹੈ ਤੇ ਵਿਦਿਆਰਥੀ ਇਸ ਵਕਤ ਪੰਜਾਬ 'ਚ ਬਹੁਤ ਜ਼ਿਆਦਾ ਕਨਫਿਊਜ਼ ਨੇ। ਸਟੂਡੈਂਟਸ ਨੂੰ ਇਹ ਸਮਝ ਨਹੀਂ ਆ ਰਿਹਾ। ਮਈ 'ਚ ਅੱਖਾਂ ਬੰਦ ਕਰਕੇ Canada ਨੇ ਰਿਫਿਊਜ਼ਲ ਦਿੱਤੇ, ਹਾਲਾਂਕਿ ਲੈਂਡਮਾਰਕ ਇਮੀਗ੍ਰੇਸ਼ਨ ਦਾ ਸਕਸੈਸ ਰੇਟ ਮਾਰਕੀਟ ਨਾਲੋਂ ਬਹੁਤ ਜ਼ਿਆਦਾ ਚੰਗਾ ਹੈ, ਪਰ ਸਤੰਬਰ ਇਨਟੇਕ ਦੇ ਵਿੱਚ ਕਿੰਨੇ ਕੁ ਵੀਜ਼ੇ ਆਉਣ ਦੀ ਉਮੀਦ ਹੈ, ਇਹਦੇ ਉੱਪਰ ਗੱਲ ਜਸਮੀਤ ਜੀ ਤੋਂ ਪੁੱਛਾਂਗੇ। ਜਸਮੀਤ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਸਤੰਬਰ ਇਨਟੇਕ Canada ਵੀਜ਼ੇ ਦਊਗਾ ਜਾਂ ਨਹੀਂ, ਜਿਵੇਂ ਅੱਗੇ ਦਿੰਦਾ ਸੀ? ਸਟੂਡੈਂਟਸ ਇਹਦੇ ਤੇ ਸੱਚਾਈ ਜਾਣਨਾ ਚਾਹੁੰਦੇ।
ਸੀ ਦੇਖੋ, Canada ਨੇ ਚਾਰ ਲੱਖ ਸੈਂਤੀ ਹਜ਼ਾਰ ਪੰਜ ਸੌ ਬੱਚਿਆਂ ਨੂੰ ਵੀਜ਼ਾ ਦੇਣਾ ਇਸ ਸਾਲ ਔਰ Canada 'ਚ ਜੇ ਕਿਸੇ ਬੱਚੇ ਨੂੰ ਰਿਫਿਊਜ਼ਲ ਆਈ ਹੈ, ਮੈਂ ਉਹਦੇ ਕਹਿਣਾ ਚਾਹਾਂਗਾ, ਪਹਿਲੀ ਗੱਲ ਤਾਂ ਤੁਸੀਂ ਚੈੱਕ ਕਰੋ ਕਿ ਰਿਫਿਊਜ਼ਲ ਦਾ ਕਾਰਨ ਕੀ ਹੈ। ਦੂਜੀ ਚੀਜ਼ ਚੈੱਕ ਕਰੋ ਕਿ ਤੁਸੀਂ ਕਿਸੇ Private ਕਾਲਜ 'ਚ ਤਾਂ ਨਹੀਂ ਅਪਲਾਈ ਕੀਤਾ ਹੋਇਆ। ਜੇ Private ਕਾਲਜ 'ਚ ਅਪਲਾਈ ਕੀਤਾ ਤਾਂ ਸਰਕਾਰੀ ਕਾਲਜ ਚੂਜ਼ ਕਰੋ। ਤੀਸਰੀ ਚੀਜ਼ ਤੁਸੀਂ ਇਹ ਜ਼ਰੂਰ ਦੇਖੋ ਕਿ ਦੇਖੋ, ਇਸ Time ਤੇ ਕੁਝ ਰਿਫਿਊਜ਼ਲ ਜੀਓਪੋਲਿਟੀਕਲ ਸਿਚੁਏਸ਼ਨ ਵੀ ਕਹਿ ਸਕਦੇ ਹਾਂ ਔਰ ਇਲੈਕਸ਼ਨ ਇਨ Canada ਵੀ ਕਹਿ ਸਕਦੇ ਹਾਂ। ਸੋ ਅਠਾਈ ਅਪ੍ਰੈਲ ਨੂੰ Canada 'ਚ ਇਲੈਕਸ਼ਨ ਹੈ। ਮਾਰਕ ਕਾਰਨੀ, ਜਿਹੜੇ ਕਿ ਲਿਬਰਲ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਨੇ Canada ਦੀ, ਉਹ ਦੇਖੋ ਨੱਬੇ ਪਰਸੈਂਟ ਜੋ ਸਾਨੂੰ ਵੇਵ ਨਜ਼ਰ ਆ ਰਹੀ ਹੈ, ਦੁਬਾਰਾ ਲਿਬਰਲ ਪਾਰਟੀ ਦੀ ਆਉਣ ਦੀ ਆ ਰਹੀ ਹੈ, ਜਿਹਨੇ ਦਸ ਸਾਲ Canada 'ਚ ਕੀ ਕਹਿੰਦੇ ਆ ਇੰਡੀਅਨਸ ਨੂੰ ਸਪੋਰਟ ਕੀਤਾ।
ਓਕੇ,
ਤੀਜੀ ਚੀਜ਼ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਜੇ ਸਟੂਡੈਂਟ ਵੀਜ਼ਾ ਘਟਦਾ ਤਾਂ Canada ਦੀ ਇਕਨੋਮੀ ਪੰਜ ਦਸ ਪਰਸੈਂਟ ਹਿੱਟ ਹੁੰਦੀ ਹੈ। ਆਪਾਂ ਨੂੰ ਲੱਗਦਾ ਕਿ Canada ਦੀ ਇਕਨੋਮੀ 'ਚ ਸਟੂਡੈਂਟ ਵੀਜ਼ਾ ਦਾ ਬਹੁਤ ਵੱਡਾ ਰੋਲ ਹੈ, ਪਰ ਪੰਜ ਦਸ ਪਰਸੈਂਟ ਵੀ ਮੈਂ ਕਹਾਂਗਾ ਕਿ ਬਹੁਤ ਵੱਡਾ ਰੋਲ ਹੈ ਔਰ ਐਜੂਕੇਸ਼ਨ ਜਿੰਨੇ ਵੀ Colleges ਹੈ, ਇੰਸਟੀਚਿਊਟਸ ਹੈ, ਸਾਰੇ ਹਿੱਟ ਹੁੰਦੇ ਆ। ਬਟ ਸੇਮ ਸਟੋਰੀ Australia 'ਚ ਵੀ ਸੇਮ ਹੀ ਚੀਜ਼ ਹੈ ਔਰ ਕੀ ਕਹਿੰਦੇ ਆ, but Canada right now September intake ਬਹੁਤ ਹੀ ਵੱਡਾ ਜਾਏਗਾ ਔਰ ਸਾਰੇ ਬੱਚਿਆਂ ਨੂੰ ਵੀਜ਼ਾ ਮਿਲਣਗੇ, ਮੇਰੀ ਪ੍ਰੈਡਿਕਸ਼ਨ ਹੈ। ਔਰ ਕਿਉਂਕਿ Mark Carney is financial expert ਔਰ ਉਹ ਨਹੀਂ ਚਾਹਣਗੇ ਕਿ ਕੋਈ ਵੀ ਉਹਨਾਂ ਦੇ Public ਇੰਸਟੀਟਿਊਸ਼ਨਸ, ਜਿਹੜੇ ਕਾਲਜ ਹੁੰਦੇ ਆ ਸਰ, Public Colleges ਹੈਗੇ ਆ, ਸਰਕਾਰੀ ਕਾਲਜ ਆ, ਉਹਨਾਂ ਤੇ ਫਾਈਨੈਂਸ਼ੀਅਲ ਸਟ੍ਰੈਸ ਆਵੇ and to decrease that stress ਸਰਕਾਰ ਨੂੰ ਪੈਸੇ ਦੇਣੇ ਪੈਣਗੇ ਜਾਂ ਪੈਸੇ ਲਿਆਣੇ ਪੈਣਗੇ। So to decrease that stress, students will get visa for September intake for sure. ਔਰ ਜਿਨ੍ਹਾਂ ਨੇ ਆਪਣੀਆਂ ਫਾਈਲਾਂ ਇੱਕ ਐਕਸਪਰਟ ਤੋਂ ਲਵਾਉਣ ਦੀ ਗੱਲ ਕਰਦੇ ਹੋ ਤਾਂ ਤੁਸੀਂ ਡੈਫੀਨੇਟਲੀ ਸਾਨੂੰ ਵਿਜ਼ਿਟ ਕਰ ਸਕਦੇ ਹੋ, ਸਾਡੇ ਕੋਲ ਆਪਣੀਆਂ ਫਾਈਲਾਂ ਲਵਾ ਸਕਦੇ ਹੋ, ਸਾਡੇ ਤੋਂ ਗਾਈਡੈਂਸ ਲੈ ਸਕਦੇ ਹੋ ਕਿ ਕੀ ਕਿੱਦਾਂ ਤੁਹਾਡੀ ਫਾਈਲ ਲੱਗੇ। We can guide you for better file preparation also, ਕਿ ਤੁਹਾਡੀ ਫਾਈਲ 'ਚ ਕਿੱਦਾਂ ਇੰਪਰੂਵਮੈਂਟ ਹੋ ਸਕਦੀ ਹੈ। ਦੂਜੀ ਚੀਜ਼ ਇਹ ਹੁੰਦੀ ਹੈ ਕਿ Canada, ਦੇਖੋ, ਜੇ Canada ਨਹੀਂ ਚੱਲਦਾ ਨਾ ਕਿਤੇ ਕਿਤੇ, Study ਵੀਜ਼ਾ ਮਾਰਕੀਟ ਹੀ ਸਾਰੀ ਰੁਕ ਜਾਂਦੀ ਹੈ।
ਸੋ ਜੇ ਅਸੀਂ ਕਹਾਂਗੇ ਕਿ Canada ਬੱਚੇ ਜਾਂਦੇ ਆ ਤਾਂ ਇੱਕ ਬੱਚਿਆਂ ਦੀ ਫੇਵਰੇਟ ਡੈਸਟੀਨੇਸ਼ਨ ਹੈਗੀ ਹੈ, ਨਾ ਕਿ ਸਿਰਫ ਪੰਜਾਬ, ਗੁਜਰਾਤ, ਕੇਰਲਾ, ਸਾਰੇ ਕਿਤੇ ਸਾਰਿਆਂ ਦੀ ਫੇਵਰੇਟ ਡੈਸਟੀਨੇਸ਼ਨ ਹੈਗੀ ਹੈ Canada. ਔਰ ਅੱਜ ਦੀ ਡੇਟ 'ਚ ਦੇਖੋ, Canada ਬਹੁਤ ਸਾਰਾ ਜਿਹਨੂੰ ਕਹਿੰਦੇ ਕਿ ਸਫਾਈ ਅਭਿਆਨ ਤੇ ਹੈ। ਸਫਾਈ ਅਭਿਆਨ ਨਾ ਹੋਣਾ ਸਮਝੋ ਕਿ ਸਫਾਈ ਕਰਨ ਲੱਗੇ ਹੋਏ ਆ। ਸਫਾਈ ਅਭਿਆਨ ਤੇ ਇਦਾਂ ਕਿ ਜਿਹੜੇ ਬੱਚੇ ਉੱਥੇ ਪੜ੍ਹ ਨਹੀਂ ਰਹੇ ਆ, ਜਿਹੜੇ ਬੱਚੇ ਉੱਥੇ ਗਲਤ ਕੰਮ ਕੀਤੇ ਆ, ਜਿਹੜੇ ਬੱਚੇ Rules ਨਹੀਂ ਫੋਲੋ ਕਰਦੇ ਆ, ਉਹ ਨਹੀਂ ਚਾਹੁੰਦੇ ਕਿ ਉਹ ਬੱਚੇ ਉੱਥੇ ਰਹਿਣ। ਔਰ ਜਿਹੜੇ ਬੱਚੇ ਜੈਨੂਇਨਲੀ ਉੱਥੇ ਪੜ੍ਹਨ ਜਾਣਾ ਚਾਹੁੰਦੇ ਆ, ਸਕਿੱਲ ਸਿੱਖਣਾ ਚਾਹੁੰਦੇ ਆ, ਦੇਖੋ ਜਿਹੜੇ ਬੱਚੇ ਕਹਿਣਗੇ, ਮੈਂ ਜਿਨ੍ਹਾਂ ਦੇ ਨਾਂ ਲਏ, ਉਹ ਕਹਿਣਗੇ ਸਰ ਅਸੀਂ ਕਿਉਂ ਨਹੀਂ ਜੈਨੂਇਨ? ਹੁਣ ਇਸ ਲਈ ਜੈਨੂਇਨ, ਤੁਸੀਂ ਉੱਥੇ ਜਾ ਕੇ ਸਕਿੱਲ ਨਹੀਂ ਸਿੱਖੀ, ਤੁਸੀਂ ਉੱਥੇ ਜਾ ਕੇ ਰੂਲ ਨਹੀਂ ਅਬਾਈਡ ਕੀਤੇ, ਤੁਸੀਂ ਪੰਜ ਸਾਲ ਲੰਘ ਗਏ, ਸੋਚਿਆ ਨਹੀਂ ਕਿ ਆਪਾਂ Canada 'ਚ ਪੱਕੇ ਕਿਵੇਂ ਹੋਣਾ, ਉਹਦੇ ਬਾਰੇ ਡਿਸਕਸ਼ਨ ਨਹੀਂ ਕੀਤੀਆਂ।
ਹੂੰ
ਸੋ ਬਿਲਕੁਲ ਤੁਸੀਂ ਇਹ ਚੀਜ਼ਾਂ ਤੇ ਜਦੋਂ ਧਿਆਨ ਨਹੀਂ ਦੇਗਾ ਬੱਚਾ ਤਾਂ ਕੀ ਕਹਿੰਦੇ ਆ, ਫਿਊਚਰ ਉਹਨੂੰ ਔਖਾ ਹੋਏਗਾ ਹੀ ਹੋਏਗਾ। ਸੋ ਹੁਣ ਜਿਹੜੇ ਵੀ ਬੱਚੇ ਜਾ ਰਹੇ ਨੇ, ਉਹ ਸਕਿੱਲ ਸੈੱਟ ਕਿੱਦਾਂ ਦਾ ਸਿੱਖਣਗੇ ਔਰ ਸਕਿੱਲ ਸੈੱਟ ਸਿੱਖਾਂਗੇ ਤਾਂ ਆਪਾਂ ਨੂੰ ਕੰਮ ਮਿਲੇਗਾ ਹੀ ਮਿਲੇਗਾ। ਸੋ ਸਟੂਡੈਂਟਸ ਕੋਈ ਜਿਹਨੂੰ ਕਹਿੰਦੇ ਕਿ ਆਪਾਂ ਇੱਕ ਰਸਤਾ ਪਹੁੰਚਣਾ ਆਪਾਂ ਕਿਸੇ ਦੇ ਤੇ ਉਹ ਜਦੋਂ ਤਾਂ ਹੀ ਪਹੁੰਚਾਂਗੇ, ਆਪਾਂ ਬੱਸ ਫੜਾਂਗੇ, ਗੱਡੀ ਤੇ ਜਾਵਾਂਗੇ ਜਾਂ ਕੋਈ ਰਸਤਾ ਬਣਾਵਾਂਗੇ। ਜੇ ਆਪਾਂ ਬੱਸ ਹੀ ਨਹੀਂ ਚੜਾਂਗੇ ਤਾਂ ਆਪਾਂ ਪਹੁੰਚ ਨਹੀਂ ਸਕਦੇ ਉੱਥੇ, ਕਾਰ ਤੇ ਨਹੀਂ ਜਾਵਾਂਗੇ ਤਾਂ ਪਹੁੰਚ ਨਹੀਂ ਸਕਦੇ ਉੱਥੇ। ਔਰ ਅਸੀਂ ਪਹੁੰਚਾਂਗੇ ਤਾਂ ਜੇ ਸਿੱਧੇ ਤਰੀਕੇ ਚੱਲਾਂਗੇ, ਜੇ ਆਪਾਂ ਇੱਧਰ ਉੱਧਰ ਹੋ ਗਏ ਤਾਂ ਆਪਾਂ ਪਹੁੰਚਾਂਗੇ ਨਹੀਂ ਆਪਣੀ ਡੈਸਟੀਨੇਸ਼ਨ ਤੇ। ਸੋ ਉਹੀ ਚੀਜ਼ ਹੈ, ਹੁਣ ਤੁਸੀਂ ਪੜ੍ਹਨ ਗਏ ਸੀ ਕੰਪਿਊਟਰ, ਛੱਡਤਾ ਕੰਪਿਊਟਰ ਪੜ੍ਹਨਾ, ਜਨਰਲ ਆਰਟ ਸਾਇੰਸ ਪੜ੍ਹ ਲਿਆ, ਬਿਜ਼ਨਸ ਪੜ੍ਹ ਲਿਆ, ਔਰ ਜਦੋਂ ਆਪਣਾ Time ਸੀ ਪੜ੍ਹਨ ਦਾ ਉਦੋਂ ਤੁਸੀਂ ਟਰੱਕ ਚਲਾਇਆ। ਇਹ ਇੱਕ ਪਰਫੈਕਟ ਐਗਜ਼ਾਮਪਲ ਹੈ ਸਾਡੇ ਸਟੂਡੈਂਟਸ ਦਾ। ਹੁਣ ਉਹ ਬੱਚੇ ਕਹਿ ਰਹੇ ਸਾਨੂੰ PR ਨਹੀਂ ਮਿਲ ਰਹੀ, PR ਕਿੱਦਾਂ ਮਿਲੇਗੀ? ਪੜ੍ਹਨ ਤਾਂ ਆਪਾਂ ਕੰਪਿਊਟਰ ਗਏ ਸੀ, ਉਹ ਤਾਂ ਪੜ੍ਹਿਆ ਹੀ ਨਹੀਂ। ਸੋ ਸਟੂਡੈਂਟਸ ਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈ ਕਿ ਜੋ ਅਸੀਂ ਕਰਨ ਗਏ ਸੀ ਅਸੀਂ ਕੀਤਾ ਨਹੀਂ। ਜੇ ਅਸੀਂ ਕੀਤਾ, ਸਪੋਜ਼ ਹੋਰ ਦੂਜਾ ਐਗਜ਼ਾਮਪਲ ਹੈ, ਬੱਚਾ ਕੰਪਿਊਟਰ ਪੜ੍ਹਨ ਗਿਆ ਸੀ, ਕੰਪਿਊਟਰ ਕਰ ਲਿਆ, ਪਰ ਪੰਜਾਹ ਪਰਸੈਂਟ ਨੰਬਰ ਆਏ, ਐਵਰੇਜ ਧੱਕੇ ਨਾਲ ਪਾਸ ਹੋਇਆ, ਪਾਸ ਤਾਂ ਹੋ ਗਿਆ, ਹੁਣ ਕੰਮ ਕੰਪਿਊਟਰ ਦਾ ਕਦੀ ਆਉਂਦਾ ਹੀ ਨਹੀਂ, ਕੰਮ ਟਿਮ ਹਾਰਟਨ ਤੇ ਲੱਗਾ ਰਿਹਾ। ਠੀਕ ਹੈ, ਅੱਜ ਉਹ ਬਹੁਤ ਖੁਸ਼ ਹੈ ਬੱਚਾ, ਕਹਿੰਦਾ ਮੈਂ ਟਿਮ ਹਾਰਟਨ ਤੇ ਸੁਪਰਵਾਈਜ਼ਰ ਹਾਂ, ਮੈਂ ਦੋ ਦੋ ਟਿਮ ਹਾਰਟਨ ਸੁਪਰਵਾਈਜ਼ ਕਰਦਾ, ਪਰ PR ਕਿੱਦਾਂ ਹੋਏਗੀ? ਸੋ ਇਹ ਸਾਰੀਆਂ ਚੀਜ਼ਾਂ ਨੂੰ ਨਾ ਫਿਰ ਫ੍ਰੈਂਚ ਸਿੱਖ ਲਓ। ਸੋ ਦੇਖੋ, ਐਫਰਟ ਕਰਨਾ ਪੈਣਾ। ਸੋ ਜੇ ਐਫਰਟ ਕਰਾਂਗੇ, ਜਰਮਨੀ ਜਿੰਨਾ ਬੱਚਾ ਜਾ ਰਿਹਾ, ਜਰਮਨੀ ਅੱਜ ਦੀ ਡੇਟ 'ਚ Top ਬਣਿਆ ਹੋਇਆ, ਬੱਚਾ ਜਾਈ ਜਾਂਦਾ ਪਿਆ, ਬੱਚੇ ਨੂੰ ਪਤਾ ਮੇਰੀ PR ਨਹੀਂ ਹੋਣੀ, PR ਤਾਂ ਹੋਣੀ ਹੈ ਜੇ ਜਰਮਨ ਲੈਂਗੁਏਜ ਸਿੱਖਾਂਗਾ।
ਹੂੰ
ਸੋ ਸਟੂਡੈਂਟ ਦੇਖੋ ਸਾਰੇ ਇਹ ਸੋਚ ਕੇ ਹੀ ਜਾ ਰਹੇ ਆ ਕਿ ਕੀ ਕਹਿੰਦੇ ਅਸੀਂ ਕੁਝ ਕਰਾਂਗੇ ਤਾਂ PR ਹੋਏਗੀ। ਔਰ ਅੱਜ ਦੀ ਡੇਟ 'ਚ ਵੀ ਦੇਖੀਏ Canada ਭਾਵੇਂ ਇੱਕ ਫੀਡਬੈਕ ਆਉਂਦਾ ਮੈਨੂੰ Canada 'ਚ, Canada 'ਚ ਕੰਮ ਨਹੀਂ ਆ, ਬਟ ਜਿਹੜੇ ਬੱਚੇ ਕੁਝ ਸਕਿੱਲ ਸਿੱਖ ਕੇ ਜਾ ਰਹੇ ਨੇ, ਜਿਨ੍ਹਾਂ ਦੀ ਕਮਿਊਨੀਕੇਸ਼ਨਸ ਅੱਛੀਆਂ ਹੈਗੀਆਂ, they are able to get work in thirty to forty-five days, ਹੱਦ sixty days they are getting work. And ਜਿਹੜਾ ਤੁਹਾਨੂੰ ਕਹਿੰਦਾ ਨਾ ਕਿ ਮੈਂ ਪਹੁੰਚ ਗਿਆ Canada ਔਰ ਇੱਥੇ ਨਾ ਆਇਓ, ਸੋ ਇੱਕ ਜਨਰਿਕ ਬਿਹੇਵੀਅਰ ਹੈ। ਮੈਂ ਕੱਲ ਕਿਸੇ ਨਾਲ ਬੈਠਾ ਸੀ, ਕਹਿੰਦਾ ਮੈਂ ਚੁਰਾਨਵੇਂ ਚ ਯੂਕੇ ਗਿਆ ਔਰ ਮੇਰੇ ਮਾਮਾ ਜੀ ਯੂਕੇ ਚ ਪੰਜਾਹ ਚ ਆਏ ਹੋਏ ਸੀ ਤੇ ਉਹ ਕਹਿੰਦੇ ਤੂੰ ਇੱਥੇ ਨਾ ਆਈ। ਠੀਕ ਹੈ, ਉਹ ਕਹਿੰਦੇ ਮਾਮਾ ਜੀ ਤੁਸੀਂ ਤਾਂ ਉੱਨੀ ਸੌ ਪੰਜਾਹ ਦੇ ਬੈਠੇ ਹੋ ਇੱਥੇ। ਕਹਿੰਦਾ ਅਸੀਂ ਕੱਟੀ ਜਾਂਦੇ ਆ। ਉਹ ਕਹਿੰਦਾ ਫਿਰ ਮਾਮਾ ਜੀ ਮੈਂ ਵੀ ਕੱਟ ਲਾਂਗਾ ਆ ਕੇ। ਸੋ ਇਹ ਇੱਕ ਐਗਜ਼ਾਮਪਲ ਹੈ, ਮੈਂ ਤੁਹਾਨੂੰ ਤਾਂ ਦੇ ਰਿਹਾ ਕਿ ਜਿਹੜਾ ਬੱਚਾ ਉੱਥੇ ਕਹਿੰਦਾ ਨਾ ਕਿ ਬਹੁਤ ਔਖਾ ਹੈ, ਤੁਹਾਨੂੰ ਕਹਾ ਬੇਟਾ ਫਿਰ ਤੂੰ ਕਿਉਂ ਨਹੀਂ ਵਾਪਸ ਆ ਰਿਹਾ?
ਹੂੰ
ਤੂੰ ਵੀ ਵਾਪਸ ਆ ਜਾਣਾ, ਬਹੁਤ ਔਖਾ ਉੱਥੇ। ਸੋ ਇਹੀ ਚੀਜ਼ ਹੈ ਕਿ ਦੇਖੋ, ਉਹ ਚਾਹੁੰਦੇ ਆ ਕਿ ਚੰਗੇ ਸਕਿੱਲ ਵਾਲਾ ਬੰਦਾ ਵੈਸੇ ਹੀ ਨਾ ਉੱਥੇ ਆਵੇ, ਕਿਤੇ ਸਾਡੀ ਨਾ ਨੌਕਰੀ ਖਾ ਜੇ। ਸੋ ਇੱਕ ਡਰ ਹੁੰਦਾ। ਸੋ ਜੇ ਤੁਹਾਡੇ 'ਚ ਸਕਿੱਲ ਹੈਗੀ ਹੈ, ਜੇ ਤੁਹਾਡੇ 'ਚ ਟੈਲੈਂਟ ਹੈਗਾ, ਤੁਸੀਂ ਕਿਤੇ ਵੀ ਦੁਨੀਆ 'ਚ ਜਾ ਕੇ ਸਕਸੈਸਫੁਲ ਹੋ ਸਕਦੇ ਹੋ। ਔਰ ਜੇ ਅਸੀਂ ਕਹੀਏ ਕਿ Canada ਨਹੀਂ ਜਾਂਦੇ ਤਾਂ ਆਪਾਂ ਹੋਰ ਕਿਸੇ ਕੰਟਰੀ ਲਈ ਐਲੀਜੀਬਲ ਵੀ ਨਹੀਂ ਹੈਗੇ, ਸਾਡੇ ਕੋਲ ਬਜਟ ਵੀ ਨਹੀਂ ਹੈਗਾ, ਦਿਲ ਤਾਂ ਸਾਡਾ Canada ਹੀ ਜਾਣ ਤੇ ਹੈ, ਬਟ ਅਸੀਂ ਕੁਝ ਇਦਾਂ ਦੇ ਸੈਂਟੀਮੈਂਟਸ ਨੂੰ ਦੇਖ ਕੇ ਰੁਕ ਜਾਂਦੇ ਆ। ਤਾਂ ਫਿਰ ਮੈਂ ਕਹਿਣਾ ਚਾਹਾਂਗਾ ਕਿ ਆਪਾਂ ਫਿਰ ਕਿਹੜੇ ਕਿੱਥੇ ਨਾਲ ਕੰਪੈਰੀਜ਼ਨ ਕਰ ਰਹੇ ਹਾਂ? ਇੰਡੀਆ ਨਾਲ ਕੰਪੈਰੀਜ਼ਨ ਕਰ ਰਹੇ ਹਾਂ, ਜਿੱਥੇ ਮਿਨੀਮਮ ਵੇਜ ਰੇਟ ਬਾਰਾਂ ਹਜ਼ਾਰ ਰੁਪਈਆ। ਸੋ ਮਿਨੀਮਮ ਵੇਜ ਰੇਟ ਦੀ ਗੱਲ ਕਰਦੇ ਹਾਂ ਆਪਾਂ, ਪੜ੍ਹਾਈ ਕਰਦਿਆਂ ਹੋਏ ਕੰਮ ਨਹੀਂ ਕਰ ਸਕਦੇ ਇੰਡੀਆ 'ਚ, ਉੱਥੇ ਆਪਾਂ ਪੜ੍ਹਾਈ ਕਰਦੇ ਹਾਂ, ਕੰਮ ਵੀ ਕਰ ਸਕਦੇ ਹਾਂ। ਔਰ ਦੂਸਰੀ ਚੀਜ਼, ਐਗਜ਼ਾਮਪਲ ਲੈ ਲੈਂਦੇ ਹਾਂ, ਤੁਸੀਂ ਕਹਿੰਦੇ ਹੋ ਕਿ ਮੈਂ ਕਿਸੇ ਐਕਸ ਵਾਈ ਜ਼ੈਡ ਕੰਟਰੀ ਜਾਣਾ, ਉੱਥੇ ਦੀ ਫੀਸ ਅਠਾਰਾਂ ਵੀਹ ਲੱਖ ਹੈ। Canada 'ਚ ਫੀਸ ਖਰਚਾ ਵੀ ਪਾ ਲਈਏ ਤਾਂ ਵੀ ਅਠਾਰਾਂ ਲੱਖ ਖਰਚ ਨਹੀਂ ਹੁੰਦਾ। ਸੋ ਇਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ। Definitely Canada is a good destination, but ਜੇ ਤੁਸੀਂ Australia ਜਾਣਾ ਚਾਹੁੰਦੇ ਹੋ, ਨਿਊਜ਼ੀਲੈਂਡ ਜਾਣਾ ਚਾਹੁੰਦੇ ਹੋ, ਯੂਕੇ ਜਾਣਾ ਚਾਹੁੰਦੇ ਹੋ, ਜਰਮਨੀ ਜਾਣਾ ਚਾਹੁੰਦੇ ਹੋ, ਉੱਥੇ ਲਈ ਵੀ ਅਸੀਂ ਤੁਹਾਨੂੰ ਪੂਰਾ ਗਾਈਡ ਕਰ ਰਹੇ ਹਾਂ ਔਰ ਹੁਣ ਵੀ ਗਾਈਡ ਕਰਾਂਗੇ ਫਿਊਚਰ 'ਚ ਵੀ। ਔਰ ਉੱਥੇ ਲਈ ਵੀ ਸੇਮ ਸਕਾਲਰਸ਼ਿਪ ਸਕੀਮ ਜਿਹੜੀ ਅਸੀਂ ਕੱਢੀ ਹੋਈ ਹੈ, ਪੰਜ ਸੌ ਤੋਂ ਪੰਜ ਹਜ਼ਾਰ ਡਾਲਰ ਦੀ, ਐਪਲੀਕੇਬਲ ਹੈ for Australia, U K, New Zealand and Germany. ਸਾਰੇ ਕਿਤੇ ਅਵੇਲੇਬਲ ਕਰ ਸਕਦੇ ਹੋ ਤੁਸੀਂ ਇਹ scholarship, same for all the countries, and definitely ਤੁਸੀਂ ਸਾਡੇ ਤੋਂ ਆ ਕੇ ਮਿਲ ਸਕਦੇ ਹੋ।
ਜੀ, ਚਲੋ, thank you so much. ਸੋ ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ, ਸੋ ਬਹੁਤ ਅ, ਆਸਾਨ ਨੰਬਰ ਹੈ, ਤੁਸੀਂ ਜਸਮੀਤ ਜੀ ਨਾਲ, ਇਹਨਾਂ ਦੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਪੂਰੀ ਕਲੈਰਿਟੀ Canada ਦੇ ਹਾਲਾਤਾਂ ਤੇ ਜਸਮੀਤ ਜੀ ਨੇ ਦਿੱਤੀ ਹੈ। Thank you so much, Jasmeet ji.